ਸੋ ਹਾਂਜੀ, ਜੇਕਰ ਤੁਸੀਂ ਬੱਕਰੀਆਂ ਦੇ ਲਈ ਵਧੀਆ ਡਾਈਟ ਪਲਾਨ ਸੈੱਟ ਕਰ ਲਿਆ ਤਾਂ ਇਸ ਨਾਲ ਜਿਹੜਾ ਬੱਕਰੀਆਂ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਹੁੰਦਾ ਆ, ਕਿਉਂਕਿ ਜੇਕਰ ਵਧੀਆ ਇਹਨਾਂ ਨੂੰ ਆਪਾਂ ਦਾਣਾ ਫੀਡ ਦੇਵਾਂਗੇ, ਵਧੀਆ ਡਾਈਟ ਦੇਵਾਂਗੇ, ਤਾਂ ਇਹ ਸਮੇਂ ਸਿਰ ਹੀਟ ਵਿੱਚ ਆਉਣਗੀਆਂ, ਸਮੇਂ ਸਿਰ ਬੱਚੇ ਦੇਣਗੀਆਂ ਤੇ ਜੋ ਵੀ ਆਪਣੇ ਕੋਲ ਬੱਕਰੇ ਆ ਉਹ ਵੀ ਵਧੀਆ ਗਰੋਥ ਕਰਨਗੇ ਤੇ ਬੱਕਰੀਆਂ ਵੀ ਵਧੀਆ ਗਰੋਥ ਕਰਨਗੀਆਂ। ਜਿਵੇਂ ਕਿ ਹੁਣ ਸਰਦੀਆਂ ਦਾ ਮੌਸਮ ਆ ਜਿਹੜਾ ਉਹ ਸਟਾਰਟ ਹੋ ਗਿਆ ਤੇ ਸਰਦੀਆਂ ਦੇ ਵਿੱਚ ਆਪਾਂ ਇੱਕ ਸਪੈਸ਼ਲ ਡਾਈਟ ਪਲਾਨ ਆ ਜਿਹੜਾ ਇਹਨਾਂ ਨੂੰ ਦੇ ਸਕਦੇ ਹਾਂ, ਤਾਂ ਜੋ ਬੱਕਰੀਆਂ ਦੇ ਵਿੱਚ ਸਰਦੀਆਂ ਵਿੱਚ ਜਿਹੜੀ ਇਹ ਤਰ੍ਹਾਂ ਤਰ੍ਹਾਂ ਦੀ ਇਨਫੈਕਸ਼ਨ ਆਉਂਦੀਆਂ ਜਾਂ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਆਉਂਦੀਆਂ, ਉਹਨਾਂ ਨਾਲ ਲੜਨ ਦੀ ਸਮਰੱਥਾ ਜਿਹੜੀ ਆ ਉਹ ਵੱਧ ਜਾਂਦੀ ਆ ਤੇ ਬੱਕਰੀਆਂ ਵਧੀਆ ਤੰਦਰੁਸਤ ਰਹਿੰਦੀਆਂ। ਤਾਂ ਉਹਦੇ ਲਈ ਆਪਾਂ ਇਹਨਾਂ ਲਈ ਵਧੀਆ ਜਿਹੜਾ ਡਾਈਟ ਪਲਾਨ ਆ ਉਹ ਸੈੱਟ ਕਰ ਸਕਦੇ ਹਾਂ। ਤਾਂ ਉਹਦੇ ਲਈ ਆਪਾਂ ਤਾਂ ਆਪਾਂ ਤੁਹਾਨੂੰ ਡਾਈਟ ਪਲਾਨ ਦੱਸਣ ਲੱਗੇ ਹਾਂ, ਇਹ ਆਪਾਂ ਬੱਕਰੀਆਂ ਦੇ ਲਈ ਵਰਤ ਸਕਦੇ ਹਾਂ ਸਰਦੀਆਂ ਦੇ ਮੌਸਮ ਵਿੱਚ। ਤਾਂ ਉਹਦੇ ਲਈ ਜਿਹੜੀ ਪਹਿਲੀ ਚੀਜ਼ ਆ ਉਹ ਹੈ ਗੁੜ। ਗੁੜ ਆਪਾਂ ਬੱਕਰੀਆਂ ਦੇ ਲਈ ਵਰਤ ਸਕਦੇ ਹਾਂ ਸਰਦੀਆਂ ਦੇ ਮੌਸਮ ਵਿੱਚ। ਇਹ ਆਪਾਂ ਕਿਵੇਂ ਵਰਤ ਸਕਦੇ, ਇਹ ਵੀ ਸਕਦੇ ਇਹ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਹਾਂ। ਇਹਦੇ ਲਈ ਆਪਾਂ ਗੁੜ ਬੱਕਰੀਆਂ ਨੂੰ ਵੀਹ ਤੋਂ ਤੀਹ ਗ੍ਰਾਮ ਜਿਹੜਾ ਡੇਲੀ ਦਾ ਆਪਾਂ ਗੁੜ ਇੱਕ ਬੱਕਰੀ ਨੂੰ ਦੇ ਸਕਦੇ ਹਾਂ। ਪ੍ਰਤੀ ਦਿਨ ਦੇ ਹਿਸਾਬ ਨਾਲ ਆਪਾਂ ਇੱਕ ਬੱਕਰੀ ਨੂੰ ਵੀਹ ਤੋਂ ਤੀਹ ਗ੍ਰਾਮ ਗੁੜ ਆ ਜਿਹੜਾ ਉਹ ਦੇ ਸਕਦੇ ਹਾਂ। ਤਾਂ ਇਹ ਦੇਣਾ ਕਿਵੇਂ, ਇਹ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਹਾਂ। ਤਾਂ ਆਪਾਂ ਬੱਕਰੀਆਂ ਨੂੰ ਗੁੜ ਵਾਲਾ ਪਾਣੀ ਜਿਹੜਾ ਉਹ ਸਰਦੀਆਂ ਦੇ ਵਿੱਚ ਪਿਆ ਸਕਦੇ ਹਾਂ। ਤੇ ਬਾਕੀ ਜਿਹੜੀ ਧਿਆਨ ਰੱਖਣ ਯੋਗ ਗੱਲ ਆ ਮੇਨ, ਜਿਹੜੀਆਂ ਆਪਣੀਆਂ ਗੱਭਣ ਬੱਕਰੀਆਂ ਉਹਨਾਂ ਨੂੰ ਆਪਾਂ ਇਹ ਗੁੜ ਨਹੀਂ ਦੇਣਾ ਗਾ। ਤਾਂ ਉਹਨਾਂ ਲਈ ਆਪਾਂ ਪੰਜ ਤੋਂ ਦਸ ਗ੍ਰਾਮ ਡੇਲੀ ਦਾ ਗੁੜ ਆ ਜਿਹੜਾ ਦੇ ਸਕਦੇ ਹਾਂ। ਤੇ ਜਿਹੜੀਆਂ ਬੱਕਰੀਆਂ ਗੱਭਣ ਨਹੀਂ ਗੀਆਂ ਜਾਂ ਬੱਕਰੇ ਆ, ਤਾਂ ਉਹਨਾਂ ਨੂੰ ਆਪਾਂ ਵੀਹ ਤੋਂ ਤੀਹ ਗ੍ਰਾਮ ਡੇਲੀ ਦਾ ਗੁੜ ਆਪਾਂ ਦੇ ਸਕਦੇ ਹਾਂ। ਚਾਹੇ ਤਾਂ ਉਹ ਪਾਣੀ ਪਿਆ ਸਕਦੇ ਹਾਂ ਗੁੜ ਦਾ, ਚਾਹੇ ਆਪਾਂ ਸਿੱਧਾ ਇਹਨਾਂ ਨੂੰ ਗੁੜ ਖਵਾ ਸਕਦੇ ਹਾਂ। ਗੁੜ ਦੇ ਬੱਕਰੀਆਂ ਨੂੰ ਕੀ ਕੀ ਫਾਇਦੇ ਆ, ਇਹ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਹਾਂ। ਗੁੜ ਦੇ ਵਿੱਚ ਸਾਰੇ ਤਰ੍ਹਾਂ ਦੇ ਮਿਨਰਲਸ ਜਿਹੜੇ ਆ ਮੌਜੂਦ ਹੁੰਦੇ ਆ। ਇਹਦੇ ਨਾਲ ਬੱਕਰੀਆਂ ਦੇ ਵਿੱਚ ਮਿਨਰਲਸ ਤੇ ਵਿਟਾਮਿਨ ਦੀ ਕਮੀ ਜਿਹੜੀ ਉਹ ਪੂਰੀ ਹੋ ਜਾਂਦੀ ਆ ਤੇ ਇਹਦੇ ਨਾਲ ਬੱਕਰੀਆਂ ਦੇ ਖੂਨ ਵੀ ਵੱਧਦਾ ਗਾ ਤੇ ਰੋਗਾਂ ਨਾਲ ਲੜਨ ਦੀ ਸਮਰੱਥਾ ਜਿਹੜੀ ਆ ਉਹ ਵੱਧ ਜਾਂਦੀ ਆ। ਤਾਂ ਇਸ ਲਈ ਆਪਾਂ ਬੱਕਰੀਆਂ ਨੂੰ ਗੁੜ ਦੇ ਸਕਦੇ ਹਾਂ। ਗੱਭਣ ਬੱਕਰੀਆਂ ਨੂੰ ਪੰਜ ਤੋਂ ਦਸ ਗ੍ਰਾਮ ਇੱਕ ਦਿਨ ਦਾ ਤੇ ਜਿਹੜੀਆਂ ਨਹੀਂ ਗੱਭਣ ਉਹਨਾਂ ਨੂੰ ਆਪਾਂ ਵੀਹ ਤੋਂ ਤੀਹ ਗ੍ਰਾਮ ਡੇਲੀ ਦਾ ਗੁੜ ਆਪਾਂ ਸਰਦੀਆਂ ਦੇ ਵਿੱਚ ਦੇ ਸਕਦੇ ਹਾਂ। ਤੇ ਦੂਜੀ ਚੀਜ਼ ਕਿਹੜੀ ਐਡ ਕਰਨੀ ਹੈ, ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਦੂਜੀ ਚੀਜ਼ ਆਪਾਂ ਬਾਜਰਾ ਐਡ ਕਰ ਸਕਦੇ ਹਾਂ। ਬਾਜਰਾ ਗਰਮ ਤਸੀਰ ਦਾ ਹੁੰਦਾ ਆ ਤੇ ਗਰਮ ਹੋਣ ਕਰਕੇ ਇਹਦੇ ਵਿੱਚ ਕੈਲਸ਼ੀਅਮ ਦੀ ਮਾਤਰਾ ਵੀ ਬਹੁਤ ਜ਼ਿਆਦਾ ਹੁੰਦੀ ਆ ਤੇ ਇਸ ਨਾਲ ਬੱਕਰੀਆਂ ਦਾ ਟੈਂਪਰੇਚਰ ਆ ਜਿਹੜਾ ਉਹ ਮੇਨਟੇਨ ਰਹਿੰਦਾ ਆ, ਤਾਪਮਾਨ ਸਰੀਰ ਦਾ ਗਰਮ ਰਹਿੰਦਾ ਆ, ਤਾਂ ਜੋ ਇਹਨਾਂ ਸਰਦੀਆਂ ਦੇ ਵਿੱਚ ਬਚਾਅ ਹੋ ਜਾਂਦਾ ਠੰਡ ਤੋਂ।
ਤਾਂ ਉਹਦੇ ਲਈ ਆਪਾਂ ਬਾਜਰਾ ਵੀ ਐਡ ਕਰ ਸਕਦੇ ਹਾਂ। ਬਾਜਰਾ ਆਪਾਂ ਦਲੀਆ ਬਣਾ ਕੇ ਵੀ ਦੇ ਸਕਦੇ ਹਾਂ, ਜਿਸ ਤਰ੍ਹਾਂ ਆਪਾਂ ਲੇਟੀ ਬਣਾਉਂਦੇ ਹਾਂ ਉਸ ਤਰ੍ਹਾਂ ਦੇ ਸਕਦੇ ਹਾਂ, ਜਾਂ ਆਪਾਂ ਜੋ ਵੀ ਆਪਾਂ ਦਾਣਾ ਫੀਡ ਇਹਨਾਂ ਨੂੰ ਪਾਉਂਦੇ ਹਾਂ ਉਹਦੇ ਵਿੱਚ ਆਪਾਂ ਤੀਹ ਪਰਸੈਂਟ ਐਡ ਕਰ ਸਕਦੇ ਹਾਂ ਬਾਜਰਾ। ਜੋ ਵੀ ਆਪਾਂ ਬੱਕਰੀ ਲਈ ਫੀਡ ਬਣਾਉਂਦੇ ਹਾਂ ਉਹਦੇ ਵਿੱਚ ਤੀਹ ਪਰਸੈਂਟ ਬਾਜਰਾ ਐਡ ਕਰ ਸਕਦੇ ਹਾਂ। ਤੇ ਇਸ ਤੋਂ ਬਾਅਦ ਤੀਜੀ ਚੀਜ਼ ਕਿਹੜੀ ਐਡ ਕਰਨੀ ਹੈ? ਤੀਜੀ ਚੀਜ਼ ਆਪਾਂ ਮੇਥੀ ਦਾਣਾ ਐਡ ਕਰ ਸਕਦੇ ਹਾਂ। ਮੇਥੀ ਦਾਣਾ ਆਪਾਂ ਕਿਸ ਤਰ੍ਹਾਂ ਵਰਤ ਸਕਦੇ ਹਾਂ ਇਹ ਵੀ ਦੱਸ ਦਿੰਦੇ ਹਾਂ। ਮੇਥੀ ਦਾਣਾ ਆਪਾਂ ਪਾਊਡਰ ਬਣਾ ਕੇ ਵੀ ਦੇ ਸਕਦੇ ਹਾਂ, ਜਾਂ ਜੋ ਵੀ ਆਪਾਂ ਦਾਣਾ ਫੀਡ ਪਾਉਂਦੇ ਹਾਂ ਉਹਦੇ ਵਿੱਚ ਮਿਲਾ ਕੇ ਵੀ ਦੇ ਸਕਦੇ ਹਾਂ। ਇਹ ਆਪਾਂ ਇੱਕ ਦਿਨ ਦਾ ਦਸ ਤੋਂ ਪੰਦਰਾਂ ਗ੍ਰਾਮ ਇੱਕ ਬੱਕਰੀ ਦੇ ਹਿਸਾਬ ਨਾਲ ਬੱਕਰੀਆਂ ਨੂੰ ਦੇ ਸਕਦੇ ਹਾਂ। ਜਿਹੜੀਆਂ ਗੱਭਣ ਬੱਕਰੀਆਂ ਉਹਨਾਂ ਨੂੰ ਆਪਾਂ ਪੰਜ ਤੋਂ ਦਸ ਗ੍ਰਾਮ ਦੇ ਸਕਦੇ ਹਾਂ, ਤੇ ਜਿਹੜੀਆਂ ਬੱਕਰੀਆਂ ਗੱਭਣ ਨਹੀਂ ਗੀਆਂ ਜਾਂ ਬੱਕਰੇ ਆ ਉਹਨਾਂ ਨੂੰ ਆਪਾਂ ਦਸ ਪੰਦਰਾਂ ਗ੍ਰਾਮ ਇੱਕ ਦਿਨ ਦਾ ਮੇਥੀ ਦਾਣਾ ਫੀਡ ਦੇ ਵਿੱਚ ਐਡ ਕਰਕੇ ਆਪਾਂ ਦੇ ਸਕਦੇ ਹਾਂ। ਇਹਦੇ ਵਿੱਚ ਵੀ ਕਈ ਤਰ੍ਹਾਂ ਦੇ ਤੱਤ ਜਿਹੜੇ ਮੌਜੂਦ ਹੁੰਦੇ ਆ ਤੇ ਇਹਦੇ ਨਾਲ ਜਿਹੜੇ ਰੋਗਾਂ ਨਾਲ ਲੜਨ ਦੀ ਸਮਰੱਥਾ ਵੱਧ ਜਾਂਦੀ ਹੈ। ਸੋ ਇਸ ਤਰ੍ਹਾਂ ਨਾਲ ਆਪਾਂ ਇਹ ਤਿੰਨ ਚੀਜ਼ਾਂ ਬੱਕਰੀਆਂ ਦੇ ਫੀਡ ਦੇ ਨਾਲ ਐਡ ਕਰ ਸਕਦੇ ਹਾਂ। ਪਹਿਲੇ ਨੰਬਰ ਤੇ ਗੁੜ, ਇਹ ਆਪਾਂ ਜਿਹੜੀਆਂ ਬੱਕਰੀਆਂ ਗੱਭਣ ਉਹਨਾਂ ਨੂੰ ਪੰਜ ਤੋਂ ਦਸ ਗ੍ਰਾਮ ਆਪਾਂ ਇੱਕ ਦਿਨ ਦਾ ਦੇ ਸਕਦੇ ਹਾਂ, ਤੇ ਜਿਹੜੀਆਂ ਬੱਕਰੀਆਂ ਨਹੀਂ ਗੱਭਣ ਉਹਨਾਂ ਨੂੰ ਵੀਹ ਤੋਂ ਤੀਹ ਗ੍ਰਾਮ ਇੱਕ ਦਿਨ ਦਾ ਆਪਾਂ ਦੇ ਸਕਦੇ ਹਾਂ, ਤੇ ਜਾਂ ਆਪਣੇ ਕੋਲ ਜਿਹੜੇ ਬੱਕਰੇ ਉਹਨਾਂ ਨੂੰ ਆਪਾਂ ਵੀਹ ਤੋਂ ਤੀਹ ਗ੍ਰਾਮ ਇੱਕ ਦਿਨ ਦਾ ਗੁੜ ਆਪਾਂ ਦੇ ਸਕਦੇ ਹਾਂ। ਸੋ ਇਸ ਤਰ੍ਹਾਂ ਨਾਲ ਆਪਾਂ ਗੁੜ ਬੱਕਰੀਆਂ ਨੂੰ ਦੇ ਸਕਦੇ ਹਾਂ। ਤੇ ਦੂਜੇ ਨੰਬਰ ਤੇ ਬਾਜਰਾ, ਇਹ ਆਪਾਂ ਤੀਹ ਪਰਸੈਂਟ ਫੀਡ ਦੇ ਵਿੱਚ ਐਡ ਕਰ ਸਕਦੇ ਹਾਂ। ਤੇ ਤੀਜੇ ਨੰਬਰ ਤੇ ਮੇਥੀ ਦਾਣਾ, ਇਹ ਵੀ ਆਪਾਂ ਦਸ ਤੋਂ ਪੰਦਰਾਂ ਗ੍ਰਾਮ ਇੱਕ ਦਿਨ ਦਾ ਇੱਕ ਬੱਕਰੀ ਦੇ ਹਿਸਾਬ ਨਾਲ ਦੇ ਸਕਦੇ ਹਾਂ। ਤੇ ਖਾਸ ਧਿਆਨ ਰੱਖਣਾ, ਜਿਹੜੀਆਂ ਗੱਭਣ ਬੱਕਰੀਆਂ ਉਹਨਾਂ ਦਾ ਆਪਾਂ ਅਲੱਗ ਤੋਂ ਪਾਉਣਾ ਆ ਤੇ ਜਿਹੜੀਆਂ ਨਹੀਂ ਗੱਭਣ ਉਹਨਾਂ ਨੂੰ ਆਪਾਂ ਅਲੱਗ ਤੋਂ ਪਾਉਣਾ ਆ, ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ। ਸੋ ਇਸ ਤਰ੍ਹਾਂ ਨਾਲ ਆਪਾਂ ਸਰਦੀਆਂ ਦੇ ਵਿੱਚ ਇਹ ਡਾਈਟ ਪਲਾਨ ਆ ਜਿਹੜਾ ਬੱਕਰੀਆਂ ਲਈ ਵਰਤ ਸਕਦੇ ਹਾਂ। ਇਸ ਨਾਲ ਬੱਕਰੀਆਂ ਦੇ ਸਰੀਰ ਦਾ ਤਾਪਮਾਨ ਆ ਉਹ ਵੀ ਮੇਨਟੇਨ ਰਹਿੰਦਾ ਆ, ਗਰਮ ਰਹਿੰਦਾ ਆ ਤੇ ਰੋਗਾਂ ਨਾਲ ਲੜਨ ਦੀ ਸਮਰੱਥਾ ਵੱਧ ਜਾਂਦੀ ਆ, ਤੇ ਜੋ ਵੀ ਤਰ੍ਹਾਂ ਤਰ੍ਹਾਂ ਦੀ ਇਨਫੈਕਸ਼ਨ ਵਗੈਰਾ ਆਉਂਦੀਆਂ ਸਰਦੀਆਂ ਦੇ ਵਿੱਚ ਉਹਨਾਂ ਤੋਂ ਵੀ ਬਚਾਅ ਹੋ ਜਾਂਦਾ। ਸੋ ਇਸ ਤਰ੍ਹਾਂ ਨਾਲ ਆਪਾਂ ਬੱਕਰੀਆਂ ਨੂੰ ਇਹ ਦੇ ਸਕਦੇ ਹਾਂ। ਸੋ ਹਾਂਜੀ, ਇਹ ਸੀ ਅੱਜ ਦੀ ਵੀਡੀਓ। ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।